ਥਾਣਾ ਮੁੱਲਾਂਪੁਰ ਦਾਖਾ ਦੇ SHO ਕੁਲਵਿੰਦਰ ਸਿੰਘ ਖਿਲਾਫ ਜਬਰ ਜ਼ਨਾ ਦਾ ਮਾਮਲਾ ਦਰਜ। ਮਹਿਲਾ ਕਾਂਸਟੇਬਲ ਦੀ ਸ਼ਿਕਾਇਤ ਤੇ ਹੋਈ FIR। ਅਸ਼ਲੀਲ ਵੀਡੀਓ ਵਾਇਰਲ ਕਰਨ ਦੀ ਧਮਕੀ ਦੇ ਕੇ ਕਰਦਾ ਰਿਹਾ ਜਬਰ ਜ਼ਨਾ। ਥਾਣਾ ਮੁੱਲਾਂਪੁਰ ਦਾਖਾ ਦੇ SHO ਕੁਲਵਿੰਦਰ ਸਿੰਘ ਦੇ ਖਿਲਾਫ ਜਬਰ ਜ਼ਨਾ ਦਾ ਮਾਮਲਾ ਦਰਜ ਹੋਇਆ ਹੈ, ਜਿਸ ਦੇ ਖਿਲਾਫ ਮਹਿਲਾ ਕਾਂਸਟੇਬਲ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਹੈ ਕਿ SHO ਕੁਲਵਿੰਦਰ ਸਿੰਘ ਦੇ ਵੱਲੋਂ ਬੀਤੇ ਲੰਬੇ ਸਮੇਂ ਤੋਂ ਉਸ ਦੇ ਨਾਲ ਜਬਰ ਜ਼ਨਾ ਕੀਤਾ ਜਾ ਰਿਹਾ ਹੈ। ਇੰਨਾ ਹੀ ਨਹੀਂ, ਉਸ ਦੀ ਅਸ਼ਲੀਲ ਵੀਡੀਓ ਵਾਇਰਲ ਕਰਨ ਦੀ ਧਮਕੀ ਵੀ ਦਿੱਤੀ ਜਾ ਰਹੀ ਹੈ। SHO ਕੁਲਵਿੰਦਰ ਸਿੰਘ ਦੀ ਅਜਿਹੀ ਹਰਕਤ ਨੇ ਇੱਕ ਵਾਰ ਫਿਰ ਤੋਂ ਖਾਕੀ ਨੂੰ ਸ਼ਰਮਸਾਰ ਕਰ ਦਿੱਤਾ ਹੈ। ਫਿਲਹਾਲ ਪੁਲਿਸ ਦੇ ਵੱਲੋਂ FIR ਤਾਂ ਦਰਜ ਕਰ ਲਈ ਗਈ ਹੈ, ਪਰ ਇਹ ਸਿਲਸਿਲਾ ਕਦੋਂ ਤੋਂ ਚੱਲ ਰਿਹਾ ਸੀ, ਕਦੋਂ ਤੋਂ ਮਹਿਲਾ ਕਾਂਸਟੇਬਲ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ SHO ਕੁਲਵਿੰਦਰ ਸਿੰਘ ਦੇ ਵੱਲੋਂ, ਦੇਖੋ ਇਹ ਪੂਰੀ ਰਿਪੋਰਟ।
ਪੰਜਾਬ ਦੇ ਲੋਕਾਂ ਦੀ ਸੁਰੱਖਿਆ ਕਰਨ ਦੇ ਲਈ ਪੰਜਾਬ ਪੁਲਿਸ ਵਚਨਬੱਧ ਹੈ, ਪਰ ਉੱਥੇ ਹੀ ਪੰਜਾਬ ਪੁਲਿਸ ਦੇ ਵਿੱਚ ਕੁਝ ਅਜਿਹੀਆਂ ਕਾਲੀਆਂ ਭੇਡਾਂ ਵੀ ਨੇ ਜੋ ਆਪਦੇ ਨੁਮਾਇੰਦਿਆਂ ਨੂੰ ਹੀ ਨਹੀਂ ਬਖਸ਼ ਰਹੀ ਹੈ। ਇਹ ਗੱਲ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਕੁਝ ਦਿਨ ਪਹਿਲਾਂ ਹੀ ਮੁੱਲਾਂਪੁਰ ਦਾਖਾ ਦੇ ਵਿੱਚ SHO ਕੁਲਵਿੰਦਰ ਸਿੰਘ ਦੇ ਉੱਤੇ ਰੇਪ ਦਾ ਜਿਹੜਾ ਮਾਮਲਾ ਹੈ ਉਹ ਦਰਜ ਹੋਇਆ 2 ਦਿਨ ਪਹਿਲਾਂ। ਰੇਪ ਦਾ ਮਾਮਲਾ ਕਿਉਂ ਦਰਜ ਹੋਇਆ ਹੈ? ਕਿ SHO ਕੁਲਵਿੰਦਰ ਸਿੰਘ ਦੇ ਵੱਲੋਂ ਆਪਣੀ ਹੀ ਕਾਂਸਟੇਬਲ ਨੂੰ ਡਰਾ ਧਮਕਾ ਕੇ ਇੱਕ ਵੀਡੀਓ ਬਣਾ ਕੇ ਲਗਾਤਾਰ ਬਲਾਤਕਾਰ ਦਾ ਜਿਹੜਾ ਕਿ ਸ਼ਿਕਾਰ ਉਹ ਬਣਾਇਆ ਜਾ ਰਿਹਾ ਸੀ, ਆਪਣੀ ਹਵਸ ਦਾ ਸ਼ਿਕਾਰ ਬਣਾਇਆ ਜਾ ਰਿਹਾ ਸੀ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਉਸ ਪੁਲਿਸ ਸਟੇਸ਼ਨ ਦੀ ਹੈ ਜਿਸ ਪੁਲਿਸ ਸਟੇਸ਼ਨ ਦੇ ਵਿੱਚ SHO ਕੁਲਵਿੰਦਰ ਸਿੰਘ ਤੈਨਾਤ ਸੀਗਾ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੁੱਲਾਂਪੁਰ ਦਾਖਾ ਦੇ ਪੁਲਿਸ ਸਟੇਸ਼ਨ ਦੀਆਂ। ਤਾਂ ਇਸੇ ਪੁਲਿਸ ਸਟੇਸ਼ਨ ਦੇ ਵਿੱਚ SHO ਕੁਲਵਿੰਦਰ ਸਿੰਘ ਤੈਨਾਤ ਸੀ, ਜੋ ਹੁਣ ਫਰਾਰ ਦੱਸੇ ਜਾ ਰਹੇ ਨੇ ਪਰਚਾ ਦਰਜ ਹੋਣ ਤੋਂ ਬਾਅਦ। ਪਰ ਸਵਾਲ ਵੱਡੇ ਖੜੇ ਵੀ ਪੁਲਿਸ ਤੇ ਵੀ ਹੁੰਦੇ ਨੇ, ਕਿਉਂਕਿ ਜੇਕਰ ਉਹ ਤੈਨਾਤ ਸੀਗੇ ਤਾਂ ਗ੍ਰਿਫਤਾਰੀ ਕਿਉਂ ਨਹੀਂ ਹੋਈ? ਕਿਉਂਕਿ ਜੇਕਰ ਆਪਣੀ ਸੇਵਾਵਾਂ ਉਹ ਮੁੱਲਾਂਪੁਰ ਥਾਣੇ ਦੇ ਵਿੱਚ ਦੇ ਰਹੇ ਸੀਗੇ ਤਾਂ ਉਹਨਾਂ ਨੂੰ ਗ੍ਰਿਫਤਾਰ ਕਰਨਾ ਕੋਈ ਔਖੀ ਗੱਲ ਨਹੀਂ ਸੀ, ਔਰ ਜੇਕਰ ਹੁਣ ਜੇ ਫਰਾਰ ਨੇ ਤਾਂ ਵੀ ਉਹਨਾਂ ਨੂੰ ਗ੍ਰਿਫਤਾਰ ਕਰਨਾ ਔਖੀ ਗੱਲ ਨਹੀਂ ਹੁੰਦੀ, ਕਿਉਂਕਿ ਉਹਨਾਂ ਦੇ ਨੰਬਰ ਹੈ ਜਿਹੜੇ ਉਹ ਟਰੇਸ ਕੀਤੇ ਜਾ ਸਕਦੇ ਨੇ। ਤਾਂ ਗ੍ਰਿਫਤਾਰੀ ਦੇ ਉੱਤੇ ਜ਼ਰੂਰ ਸਵਾਲ ਖੜੇ ਹੋ ਰਹੇ ਨੇ, ਪਰ ਉੱਥੇ ਹੀ ਸ਼ਲਾਘਾ ਵੀ ਹੋ ਰਹੀ ਹੈ ਕਿ ਪੁਲਿਸ ਦੇ ਵੱਲੋਂ ਆਪਣੇ ਹੀ ਡਿਪਾਰਟਮੈਂਟ ਦੇ ਇੱਕ SHO ਦੇ ਉੱਤੇ ਰੇਪ ਦਾ ਜਿਹੜਾ ਕਿ ਮੁਕੱਦਮਾ ਹੈ ਉਹ ਦਰਜ ਕੀਤਾ ਗਿਆ ਹੈ। ਤਾਂ ਮਿਲੀ ਜਾਣਕਾਰੀ ਮੁਤਾਬਕ ਪਿਛਲੇ ਲੰਬੇ ਸਮੇਂ ਤੋਂ ਇੱਕ ਕਾਂਸਟੇਬਲ ਦੇ ਨਾਲ ਆਪਣੀ ਹਵਸ ਬੁਝਾ ਰਹੇ ਸੀਗੇ SHO ਕੁਲਵਿੰਦਰ ਸਿੰਘ। ਤਾਂ ਪਹਿਲਾਂ ਤਾਂ ਉਹ ਕੁੜੀ ਨੇ ਸੋਚਿਆ ਕਿ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਵਾਂ, ਪਰ ਬਾਅਦ ਚ ਉਹਨਾਂ ਨੇ ਸੋਚਿਆ ਕਿ ਇਸ ਦੀ ਜਾਣਕਾਰੀ ਉਹ ਦਿੱਤੀ ਜਾਵੇ ਤੇ ਤਾਂ ਜੋ ਅਜਿਹੇ ਲੋਕ ਨੇ ਜੋ ਪੁਲਿਸ ਵਰਦੀ ਦੇ ਵਿੱਚ ਕਾਲੀਆਂ ਭੇਡਾਂ ਨੇ, ਉਹਨਾਂ ਤੇ ਕਾਰਵਾਈ ਹੋ ਸਕੇ। ਤਾਂ ਉਸ ਦੇ ਵੱਲੋਂ ਇੱਕ ਕੰਪਲੇਂਟ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ ਤਾਂ FIR ਦਰਜ ਜ਼ਰੂਰ ਕਰ ਲਈ ਜਾਂਦੀ ਹੈ। ਤਾਂ ਕਾਂਸਟੇਬਲ ਦੇ ਵੱਲੋਂ FIR ਦੇ ਵਿੱਚ ਜੋ ਜ਼ਿਕਰ ਹੈ ਉਹ ਇਹ ਦੱਸਿਆ ਗਿਆ FIR ਦੇ ਵਿੱਚ ਕਿ ਪਿਛਲੇ ਲੰਬੇ ਸਮੇਂ ਤੋਂ SHO ਵੱਲੋਂ ਉਸ ਨੂੰ ਧੋਖੇ ਦੇ ਨਾਲ ਪਹਿਲਾਂ ਤਾਂ ਆਪਦੀ ਬੇਟੀ ਬਣਾ ਕੇ ਆਪਦੇ ਘਰਦਿਆਂ ਮੂਹਰੇ ਲਿਜਾਇਆ ਜਾਂਦਾ ਹੈ, ਇੰਟਰੋਡਕਸ਼ਨ ਕਰਾਈ ਜਾਂਦੀ ਹੈ, ਪਰ ਉਸ ਤੋਂ ਬਾਅਦ ਉਹਨੂੰ ਇੱਕ ਇੱਕ ਜਗ੍ਹਾ ਤੇ ਬੁਲਾ ਕੇ ਆਪਦੀ ਗੱਡੀ 'ਚ ਬਿਠਾ ਕੇ ਤੇ ਇੱਕ ਫਾਰਮ ਹਾਊਸ ਦੇ ਵਿੱਚ ਲੈ ਜਾਂਦੇ ਨੇ, ਰੈਸਟ ਹਾਊਸ ਦੇ ਵਿੱਚ ਲੈ ਜਾਂਦੇ ਨੇ, ਜਿੱਥੇ ਕਿਹਾ ਜਾਂਦਾ ਕਿ ਮੈਂ ਆਪਣੀ ਬੇਟੀ ਅਤੇ ਆਪਣੀ ਪਤਨੀ ਦੇ ਨਾਲ ਤੇਰੀ ਮੁਲਾਕਾਤ ਕਰਵਾਉਣੀ ਹੈ। ਪਰ ਜਦੋਂ ਕਾਂਸਟੇਬਲ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾਂਦਾ ਤਾਂ ਕਿ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਮੇਰੀ ਬੇਟੀ ਅਤੇ ਮੇਰੀ ਪਤਨੀ ਇਸੇ ਫਾਰਮ ਹਾਊਸ ਦੇ ਕਮਰੇ ਦੇ ਵਿੱਚ ਮੌਜੂਦ ਨੇ, ਤੁਸੀਂ ਘਬਰਾਓ ਨਾ, ਡਰਨ ਵਾਲੀ ਕੋਈ ਗੱਲ ਨਹੀਂ। ਪਰ ਜਿੱਦਾਂ ਹੀ ਉਹ ਕੋਠੀ 'ਚ ਐਂਟਰ ਹੁੰਦੇ ਨੇ ਤਾਂ ਪਿੱਛੋਂ ਦੀ ਕੁਲਵਿੰਦਰ ਸਿੰਘ, ਜੋ FIR ਦਰਖਾਸਤ ਦੇ ਵਿੱਚ ਜ਼ਿਕਰ, ਉਸ ਦੇ ਵਿੱਚ ਇਹ ਜ਼ਿਕਰ ਹੈ ਕਿ ਕੁਲਵਿੰਦਰ ਸਿੰਘ ਦੇ ਵੱਲੋਂ ਉਸ ਨੂੰ ਪਿੱਛੋਂ ਦੀ ਜੱਫੀ ਪਾ ਲਈ ਜਾਂਦੀ ਹੈ, ਤਾਂ ਇਸ ਦਾ ਵਿਰੋਧ ਕਰਨ ਦੇ ਬਾਅਦ ਜ਼ਬਰਦਸਤੀ ਉਸ ਦੇ ਨਾਲ ਰੇਪ ਹੈ ਉਹ ਕੀਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਉਸ ਦੀ ਇੱਕ ਵੀਡੀਓ ਬਣਾ ਕੇ ਉਸ ਨੂੰ ਕਿਹਾ ਜਾਂਦਾ ਕਿ ਜੇਕਰ ਤੂੰ ਇਸ ਦੀ ਜਾਣਕਾਰੀ ਹੈ ਉਹ ਪੁਲਿਸ ਨੂੰ ਦੇਵੇਂਗੀ ਤਾਂ ਮੈਂ ਤੇਰੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦੂੰਗਾ, ਜਿਸ ਤੋਂ ਬਾਅਦ ਦਬਾਅ ਵਿੱਚ ਆ ਕੇ ਉਸ SHO ਵੱਲੋਂ ਲਗਾਤਾਰ ਆਪਣੀ ਹਵਸ ਦਾ ਸ਼ਿਕਾਰ ਹੈ ਉਹ ਕਾਂਸਟੇਬਲ ਨੂੰ ਬਣਾਇਆ ਜਾਂਦਾ ਹੈ। ਇੱਕ ਪਾਸੇ ਤਾਂ ਮਹਿਲਾਵਾਂ ਦੀ ਸੁਰੱਖਿਆ ਦੀ ਗੱਲ ਕਰੀਏ ਤਾਂ ਮਹਿਲਾਵਾਂ ਦੀ ਸੁਰੱਖਿਆ ਨੂੰ ਲੈ ਕੇ ਪਿਛਲੇ ਦਿਨੀ ਸਰਕਾਰ ਦੇ ਵੱਲੋਂ, ਕਿਰਤ ਵਿਭਾਗ ਦੇ ਵੱਲੋਂ ਵੀ ਇੱਕ ਨੋਟਿਸ ਜਾਰੀ ਕੀਤਾ ਗਿਆ ਸੀ ਕਿ 8 ਵਜੇ ਤੋਂ ਬਾਅਦ ਮਹਿਲਾਵਾਂ ਕੰਮ ਨਹੀਂ ਕਰ ਸਕਦੀਆਂ, ਮਹਿਲਾਵਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਜੇਕਰ ਉਹ 8 ਵਜੇ ਤੋਂ ਬਾਅਦ ਘਰੋਂ ਕੰਮ ਕਰਦੀਆਂ ਨੇ ਤਾਂ ਜਿਹੜੇ ਅਦਾਰਿਆਂ ਦੇ ਵਿੱਚ ਉਹ ਕੰਮ ਕਰਦੀਆਂ ਨੇ ਉਹਨਾਂ ਦੀ ਜ਼ਿੰਮੇਵਾਰੀ ਹੋਏਗੀ ਉਹਨਾਂ ਦੀ ਸੁਰੱਖਿਆ ਕਰਨ ਦੀ, ਉਹਨਾਂ ਨੂੰ ਠੀਕ ਠਾਕ ਸਮੇਂ ਸਿਰ ਘਰ ਪਹੁੰਚਾਉਣਾ। ਔਰ ਦੂਜੇ ਪਾਸੇ ਪੰਜਾਬ ਪੁਲਿਸ ਦੇ ਵਿੱਚ ਹੀ ਕੁਝ ਅਜਿਹੀਆਂ ਕਾਲੀਆਂ ਭੇਡਾਂ ਵੀ ਨੇ ਜੋ ਆਪਦੇ ਹੀ ਜਿਹੜੇ ਉਹਨਾਂ ਦੇ ਕਾਂਸਟੇਬਲ ਨੇ, ਮਹਿਲਾਵਾਂ ਨੇ, ਉਹੀ ਸੇਫ ਸੁਰੱਖਿਅਤ ਨਹੀਂ ਮਹਿਸੂਸ ਕਰ ਰਹੀਆਂ, ਕਿਉਂਕਿ ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਬਹੁਤ ਸਾਰੀਆਂ ਕਾਂਸਟੇਬਲ ਜਾਂ ਫਿਰ ਮਹਿਲਾਵਾਂ ਜਿਹੜੀਆਂ ਨੇ ਇਸ ਡਿਪਾਰਟਮੈਂਟ ਦੇ ਵਿੱਚ ਨੇ, ਉਹ ਕਿਤੇ ਨਾ ਕਿਤੇ ਚਿੰਤਤ ਦੇ ਵਿੱਚ ਜ਼ਰੂਰ ਹੋਣਗੀਆਂ ਕਿ ਉਹਨਾਂ ਦੇ ਜਿਹੜੇ ਕਿ ਸੀਨੀਅਰ ਅਫਸਰ ਨੇ ਜੂਨੀਅਰ ਦੇ ਨਾਲ ਕਿਸ ਤਰ੍ਹਾਂ ਦਾ ਬਿਹਾਵ ਕੀਤਾ ਜਾਂਦਾ ਹੈ। ਤਾਂ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਥਾਣਾ ਮੁੱਲਾਂਪੁਰ ਦਾਖਾ ਦੇ SHO Kulwinder Singh ਦੇ ਉੱਤੇ FIR ਹੈ ਉਹ ਦਰਜ ਹੋ ਚੁੱਕੀ ਹੋਈ ਹੈ। ਤਾਂ ਰੇਪ ਦੀ FIR ਹੈ ਉਹ ਦਰਜ ਕੀਤੀ ਗਈ, ਤਾਂ ਕਾਂਸਟੇਬਲ ਦੇ ਵੱਲੋਂ, ਮਹਿਲਾ ਕਾਂਸਟੇਬਲ ਦੇ ਵੱਲੋਂ ਇਹ FIR ਜਿਹੜੀ ਦਰਜ ਕਰਵਾਈ ਗਈ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ SHO Kulwinder Singh ਦੀ ਗ੍ਰਿਫਤਾਰੀ ਕਦੋਂ ਤੱਕ ਕੀਤੀ ਜਾਏਗੀ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਮੁੱਲਾਂਪੁਰ ਦਾਖਾ।